ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅਮਨ ਜਿਹੜੀ ਸੜੀ ਸੀ ਗੈਸ ਦੇ ਨਾਲ, ਤੇ ਉਹਦੀ ਡੈੱਡ ਬੋਡੀ ਤਿਆਰ ਕਰਨ ਵਾਸਤੇ ਇੱਧਰ ਕਾਰਜਕਾਰੀ ਹੋਣ ਡਈ ਆ।
ਲਹੂ ਤਿਆਰ ਕਰਨਾ।
ਲਹੂ ਤਿਆਰ ਹੋਣ ਡਿਆ। ਦੱਸੋ ਮਨਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ
ਆਹ ਈ ਜ਼ਾਲਮ ਪ੍ਰਾਹੁਣਾ।
ਅਮਨ ਦਾ ਪ੍ਰਾਹੁਣਾ, ਅਮਨ ਦਾ ਪ੍ਰਾਹੁਣਾ ਜ਼ਾਲਮ, ਭੁੱਖਾ, ਲਾਲਚੀ।
ਜਿਹਨੂੰ ਸਾਰੇ ਗਾਲਾਂ ਕੱਢਦੇ ਆ।
ਵਾਕਿਆ ਗਾਲਾਂ ਸਾਨੂੰ ਮਾਂ ਪੁੱਤਾਂ ਨੂੰ ਹੀ ਕੱਢਦੇ ਆ ਜ਼ਿਆਦੀਆਂ।
ਲੈ ਤੇ ਆ ਤੇ ਫੇਲ ਹੋ ਗਿਆ ਨਾ।
ਕਿਉਂ?
ਪਰ ਮੈਂ ਹੈ ਨਹੀਂ ਏਦਾਂ ਦਾ ਹੈਗਾ।
ਆਹੋ, ਉਹ ਤੇ ਹੁਣ ਇੱਕ ਐਕਟ ਵਾ ਨਾ।
ਨਹੀਂ, ਮੈਂ
ਲੈ, ਤੇਰੀ ਤੇ ਫੁੱਲਾਂ ਵਰਗੀ ਸਾਹਮਣੇ ਬੈਠੀ।
ਨਹੀਂ, ਮੈਂ ਤੇ ਹੈ ਹੀ ਥੋੜਾ ਨਰਮ ਦਿਲ ਦਾ ਬੰਦਾ।
ਨਰਮ ਸੁਭਾਅ ਦਾ ਵਾ।
ਉਹ ਭਰਾਵਾ ਨਿੱਕਾ ਪੀਸ ਉਹ ਜਿਹੜਾ ਨਾ ਉਹ ਹੇਠਾਂ ਆ ਗਿਆ।
ਪਰ ਮੈਂ ਇਹ ਰੋਲ ਆਪ ਲਏ ਹੁਣ ਏਦਾਂ ਦੇ।
ਕਿਉਂ? ਨੈਗੇਟਿਵ ਰੋਲ ਲਏ ਆ?
ਕਿਉਂਕਿ ਇੱਕੋ ਰੋਲ ਕਰ ਕਰ ਬੰਦਾ ਅੱਕ ਜਾਂਦਾ ਹੈ।
ਇਹ ਤੇ ਹੈ ਹੀ ਆ।
ਇੱਕ ਰੋਲ ਜਿਹੜਾ ਉਹ ਸ਼ੂਟ ਥੋੜਾ ਕਰਦਾ।
ਸਾਰੇ ਰੰਗ ਵਿਖਾਲਣੇ ਚਾਹੀਦੇ ਬੰਦੇ ਨੂੰ।
ਉਹ ਐਕਟ ਹੀ ਕਰਦਾ ਜਿਹੜਾ ਇੱਕ ਹੀ।
ਇੱਕ ਹੁਣ ਮੈਂ ਨਵਾਂ ਰੋਲ ਕਰਨਾ ਵਾ, ਨਵਾਂ ਰੋਲ।
ਉਹ ਰੱਖਣਾ ਸਰਪ੍ਰਾਈਜ਼।
ਸਰਪ੍ਰਾਈਜ਼।
ਉਹ ਹੈਰਾਨ ਹੀ ਹੋ ਜਾਣੇ ਸਾਰੇ ਜਣੇ।
ਕਿਹੜਾ ਕੀ ਵੇਖੀਂ।
ਕਿਉਂ ਦੱਸੀਏ?
ਕਿਉਂ ਦੱਸਣਾ? ਨਹੀਂ, ਚੱਲ ਦੱਸਣਾ ਨਹੀਂ, ਉਹ ਰੱਖਿਓ ਤੁਸੀਂ ਅਜੇ। ਕੋਈ ਗੱਲ ਨਹੀਂ।
ਜਲਦੀ ਆ ਜਾਣਾ, ਜਲਦੀ ਆ ਜਾਣਾ ਵਾ।
ਹੈਂ?
ਜਲਦੀ।
ਜਲਦੀ ਆਉਣ ਵਾਲਾ ਵਾ?
ਸ਼ਾਇਦ ਹਫ਼ਤੇ 'ਚ ਆ ਜਾਏ, ਇਹ ਹਫ਼ਤੇ 'ਚ ਹੀ ਆ ਜਾਏ।
ਉਹ ਜਾ ਗਾਂਹ ਓਏ।
ਚੰਦ ਦਿਨਾਂ 'ਚ ਹੀ ਆਉਣ ਵਾਲਾ ਯਾਨੀ ਕਿ।
ਸ਼ਾਇਦ ਇਹ ਹਫ਼ਤੇ 'ਚ ਹੀ ਆ ਜਾਏ।
ਓਦਾਂ ਮਨਜੋਤ ਨੇ ਕਦੀ ਕੁੱਤੇ ਨੂੰ ਸੋਟਾ ਨਹੀਂ ਮਾਰਿਆ।
ਗ੍ਰਾਈਂਡਰ ਦੇ ਸੁੱਟ ਸਾਰਾ ਹੋਣਾ ਜਾਣਾ ਵੇਖੀਂ।
ਹਨਾ ਮਨਜੋਤ?
ਓਦਾਂ ਤੇ ਭੂੰਡ ਵੀ ਨਹੀਂ ਮਾਰਦਾ।
ਭੂੰਡ ਵੀ ਨਹੀਂ ਮਾਰਦਾ?
ਵੀ ਇੱਕ ਵਾਰੀ ਭੂੰਡ ਮਾਰਿਆ ਇਹਨੇ। ਤੇ ਕਬੱਡੀ ਖੇਡਦੇ ਸੀਗੇ ਨਾ, ਓਦਣ ਹੀ ਇਹਨੂੰ ਡਿਊਟੀ ਚਾੜ੍ਹਤਾ। ਅੱਛਾ। ਇਹਨੇ ਨਹੀਂ ਜ਼ਿੰਦਗੀ 'ਚ ਮੁੜ ਕੇ ਭੂੰਡ ਮਾਰਿਆ।
ਅੱਛਾ।
ਭਾਵੇਂ ਲੜ ਵੀ ਜਾਵੇ।
ਅੱਛਾ।
ਮੱਖੀ ਨਹੀਂ ਮਾਰੀ ਕਦੀ ਤੇ।
ਸਵਾਗਤ ਕਰਦਾ ਭੂੰਡ ਦਾ ਵੀ ਕਿ ਜੇ ਲੜ ਵੀ ਜਾਵੇ ਤੇ ਵੀ ਧੰਨਵਾਦ ਤੇਰਾ, ਕੋਈ ਗੱਲ ਨਹੀਂ।
ਸੱਤ ਹੀ ਸੱਤ।
ਆ ਜੋ ਵੀ ਕਹੋ ਠੀਕ ਹੀ ਠੀਕ ਆ।
ਉਹਨੇ ਵੀ ਵਿਚਾਰੇ ਨੇ ਖਾਣਾ ਹੀ ਆ ਕਿਤੇ।
ਆਹੋ।
ਉਹਨੇ ਗੁੱਸਾ ਕੱਢਣਾ ਹੀ ਆ, ਜੇ ਮੰਨ ਲਓ ਸਾਡੇ ਤੇ ਗੁੱਸਾ ਨਾ ਕੱਢਿਆ, ਕਿਹਦੇ ਕੱਢਣਾ?
ਕੱਢਣਾ ਵਾ।
ਅਸਲ 'ਚ ਨਾ ਇਹ ਕੱਚੀ ਹੈ ਨਾ ਤੇ ਉਹ ਸਖਤ ਬੜੀ ਹੈ।
ਤੇ ਕਾਹੇ 'ਚ ਕੁੱਟ ਲੈਂਦੇ ਪਹਿਲਾਂ।
ਜਾਲੀ ਹੈਗਾ।
ਗ੍ਰਾਈਂਡਰ ਹੁੰਦਾ ਨਾ, ਉਹਨੂੰ ਸਾਰਾ ਨਿਕਲ ਜਾਣਾ ਸੀ, ਭਾਵੇਂ ਸਬੂਤੇ ਪਾ ਦੇਣੀ ਵਿੱਚ।
ਅੱਜ ਮੈਂ ਕੱਲੀ ਆਪ ਕਰਦੀ ਨਾ ਤੇ ਹੁਣ ਮੈਂ ਕਰ ਵੀ ਲੈਣਾ ਸੀਗਾ।
ਓਦਾਂ ਮੈਂ ਕਹਿੰਦਾ ਬਿੱਲੀ ਕਸ ਕਰ ਲੈਂਦੇ।
ਉਹ ਗੱਲ ਹੈ ਨਾ ਚਾਚੀ ਸਹੀ।
ਨਹੀਂ, ਬਿੱਲੀ ਕਸ ਕੀਤੀ ਐਵੇਂ ਫਿਰ ਉਹ ਜਦੋਂ ਬੋਰਾ ਕਿਹੜਾ, ਉਹਦੇ 'ਚ ਕਿਹੜੀ ਸੱਚੀ ਪਈ ਆ ਬੋਡੀ।
ਉੱਤੇ ਲਾਉਣਾ ਹੀ ਆ।
ਨਹੀਂ, ਨਿਚੋੜ ਦੇਣਾ ਸੀ ਜਿੱਦਾਂ ਮੂਲੀਆਂ ਨਿਚੋੜ ਦੇਈ ਦੀਆਂ ਮਨਪ੍ਰੀਤ, ਬਿੱਲੀ ਕਸ਼ ਨਾਲ।
ਪਰੇ ਕਰ ਹੋ ਜਾਣਾ।
ਆ ਵੀ ਉਹ ਹੋ ਜਾਣਾ ਦੂਜਾ ਮਲੀਆ ਮੀਟ ਹੋ ਜਾਣਾ।
ਚਲ ਮੈਂ ਜਾ ਕੇ ਝਾੜੂ ਲਾ ਲਾਂ ਤੇ ਤੁਸੀਂ ਫਿਰ ਕਰ ਹੀ ਲਓ।
ਉਹ ਬੋਰਾ ਵਿਖਾਲ ਮਨਜੋਤ ਨਾਲੇ।
ਬੋਰਾ ਓਏ ਬੰਨ੍ਹ ਦੇਣਾ।
ਉਹਦੇ ਇਹਨੂੰ ਥੋੜਾ ਨਾ ਏਦਾਂ ਕਰ ਲਈਦਾ ਬਹੂ, ਇਹਨੂੰ ਵਿੱਚ ਲਾਈਦਾ ਵਾ ਨਾ ਪਹਿਲਾਂ, ਤੂੰ ਤੇ ਅਗਲਿਆਂ ਦਾ ਪ੍ਰੋਜੈਕਟ।
ਇਹਦੇ ਵਿੱਚ ਹੀ ਬੋਰੇ ਹੀ ਆ।
ਹੈਂ?
ਇਹਦੇ ਵਿੱਚ ਹੀ ਬੋਰੇ ਹੀ ਆ।
ਬੋਰੇ 'ਚ ਬੋਰੇ ਪਾਏ ਆ।
ਬੋਰੇ ਸਾਡੇ ਘਰ ਬੜੇ।
ਆਹੋ, ਤੇ ਅਮਨ ਹੋ ਗਈ ਆ ਬੋਰੇ 'ਚ ਪੈਕ।
ਹਾਂ।
ਬਸ ਉੱਤੇ ਹੁਣ ਕੀ ਲਾਉਣਾ, ਰੰਗ?
ساڈے کول اینے بوریاں دے گھٹو گھٹ پنج بورے بھرے آ۔
اچھا، پلے سواؤ ایہناں دے فیر۔
آہو، سواؤنے آ، جو کنک چ فیر لوڑ پیندی۔
ہاں، ہرچووال جدوں اوہ سیندے آ نا پلے، اودوں اوتھے پلے سوا لینے چاہیدے وڈے۔
ہر سال سوائی دے آ۔ توڑی دی لوڑ پیندی، پلی آ۔
پیندی آ، دانے جھونا جھانا آوے تاں وی تھلے وچھاؤنے پیندے۔ چلو۔
11 کو سکنے پائی دی، اودوں لوڑ پیندی۔ سرھوں سکنے پائی دی، لوڑ پیندی۔
سرھوں چ وی پیندی، ہاں۔ منپریت، آہ بورے چ کوئی روڑا راڑا وی سٹنا وا؟
نہیں، نہیں، روڑے کاہتوں کرنے؟
ہاں۔
اوہ ایکٹ ای ایداں دا کروگا کہ بہت بھاری چیز۔
جدوں میں چکنا ایداں۔
آ کر کے ایداں زور لا کے۔
آئے وی چکیا نہیں جان ڈیا۔ آئے ہائے ہائے ہائے۔
دھو کے کھانا پؤ۔
ہیں؟
دھو کے۔
دھو کے؟ ممی پوا ہتھ، ਮੰਮੀ ਫੜ اک بنیوں۔
بھاری بڑی آ، کی کھواندی رہی آ؟
اوہنوں دھکا لایا تے آپے لوکاں نے کہنا وچ امر واہوا ای بھاری اے۔
آہو۔
کھواندی رہی آ۔
امر نوں تھوڑا کھوا لیا وا۔ ہیں؟
کی آ، جوبن نوں۔ جوبن نوں چکا دئیے۔
بورا؟
بورا۔
جوبن نے تے بہہ جانا، اگے بہہ بہہ تردا اوہ۔
ہاں۔ اوہدے کول بھجیا وی نہیں جاندا مامے کول۔
سوہنا لگدا بھجدا۔
نکے نکے پلنگ پٹدا وا نا۔
آ بس بھر گیا ای اوہ۔
بوہا بند اے، بوہا تے بند ہو گیا وا۔
آہو، بوہا جندا مار دتا وا۔ مڑ کے فیر میں ایہہ وی آکھو نا، ماڑا پھڑ چک کے اک بنیوں، ہے نا؟ ہے نا؟
توں وی باہروں باہروں صاف کر دے، اندروں فیر آ کے کر جاں گے۔ آہو، ہن ایڈی صفائی دے چکراں چ نہ پے۔ تے اج جتھوں تک میں دھوندا گیا، اوتھوں تک لہو لگنا وا۔ تے توں لیا پہلاں ایہنوں صاف کر لے تے ایتھوں چکا میرے نال۔ ٹھیک آ؟ ایہہ سٹارٹ۔
تے آہ چابی کتھے رکھاں ہن؟
ماڑا جیب چ پا لا چابی کرنی توں۔ ماڑا آ چکا میرے نال۔
ہائے۔
آہ ہٹا صاف کر دے۔
ہائے بھراوا، ہنے سکھ آ گئی تے کی بنوگا مڑ کے؟ اوہنے تے آن کے آکھنا، آہ کی ہو گیا وا؟
میں تاں ای کہندا صاف کر دے ایہنوں۔
ہائے، کتھوں کمل پا تا۔
پہلاں پہلاں مینوں چکا پہلاں۔
ماری جان توں میری، توں۔ ہائے ربا، کی کراں میں؟ میتھوں چکائی جانی اینی بھاری۔
بڑا صاف کر دے نا۔
ہاں، چک لا وے بھراوا۔
چل میں رکھدا گڈی، آ جا توں۔
کتھوں کمل پا تا آ منڈے نے مینوں، ایہو جیہے کم تے میں کتے ویکھے نہیں سی۔ ہائے، کتے ہن سکھ نہ آ جے۔ ایہہ وی کندھی بروہی لگی رہندی بڑا جی۔
سارا کجھ شیشے چ آئی جاندا۔
شیشے چ وی آئی جاندا تے آہ وی نہیں چکیا نال، آہ بھنجے پیا وا۔
اوہنوں تے میں بچا لیا، شیشہ ہن میں کداں بچاواں؟
میں کردا۔
ایہہ آ گیا، منجوت آ گیا۔ ہاں، اوہ اوتھوں آ گیا۔
میں کہیا سی ایداں کرن، تہانوں ایہہ کہیا سیگا وی اوہنوں صاف کر دینا، باہر تے نہیں چکنا۔
ایتھے رکھ دے۔ ہیں؟
میں ਵੇਖਾਂ پانی آؤندا کہ نہیں آؤندا۔ ایویں سٹدا، آپے رڑھ کے جاؤ دریا مڑ کے۔ اج دن ماڑے آ، نہر وی سکی اے۔
رک جا۔ ہور تھوڑا سا۔ بعد وچ۔ ایہہ سٹارٹ۔
اوہ وی ماڑا وا، اوہ نہر وی سکی اے۔ ہن میں کی کراں؟ ایہہ سابی دی ماتا، ایہہ منہ ماردے فون، پولیس نوں فون نہ کردے۔ دوا دو آہ پرالی ہیگی ایتھے، ایتھے نا تھلے کر دیندا واں۔ رات نوں آ کے یا دریا چ سٹ آؤں یا ایتھے نپ دوں۔ ہن جاواں، چھیتی چھیتی اپنے پنڈ جاواں، اوتھے ایتھوں نکلاں آ۔
یا ایداں ہوندا، ایتھے ڈبی ہوندی تہاڈے کول تے تسیں ایتھے ایہنوں اگ لا دیندے تھوڑی جیہی۔
ڈبی لا ہن۔
ہیں؟
آ ایہہ سڑی نوں کنا کو ساڑنا ہور؟ سڑی نوں کنا کو ساڑنا؟
ٹیم ممبر آ گئے جی۔ ست سری اکال جی، رانی بھین جی آ گئے۔
دریا چھٹ کے آؤنا۔
دھواں ننگا ہون ڈیا سی۔
دریا چھٹ کے آؤنا سی۔
ہیں؟ ایڈی دور جانا ایدھر۔
اوئے ماما جی دی پئی آ۔
نہیں، میری گل سنو، 1947 وچ نا ایہدی ممی چھوٹی جیہی سیگی تے فیر ویاہ ہوئے نوں کافی ٹائم ہو ای گیا ہونا نا۔ اینے بڈھے ہو کے ویاہے گئے اوہ؟
کون؟
تیرے ممی۔
نہیں، میری ممی اینی بڈھی تھوڑی۔
تے فیر 28 سالاں دا کداں تیرا بھرا ہو سکدا؟
نہیں، 8 سال دی کڑی وی اوہدی۔
ہیں؟ 8 سال دی کڑی وی آ؟
34، 35 سالاں دا ہوندا۔
ਮੈਂ
ਓ ਯਾਰ, ਤੁਸੀਂ ਮੇਰੇ ਭਰਾ ਨੇ ਤੁਹਾਨੂੰ 20 ਵਾਰੀ ਕਿਹਾ, ਤੁਸੀਂ ਮੇਰੇ ਭਾਜੀ ਮੇਰੇ ਨਾਲੋਂ
ਪਿੰਦਰ ਦੀਦੀ, ਮੈਂ 16 ਸਾਲਾਂ ਦੀ ਆ ਫਿਰ ਅਜੇ। ਮੇਰਾ ਨਹੀਂ ਵਿਆਹ ਹੋਇਆ ਅਜੇ। ਮੇਰਾ ਵਿਆਹ ਨਹੀਂ ਹੋਇਆ ਅਜੇ।
ਨਾ ਉਹ 15 ਦਾ ਪਰੇ ਬੈਠਾ ਉਹ ਜਿਹੜਾ, ਨਾ ਅਜੇ ਉਹਦਾ ਹੀ ਹੋਇਆ, ਨਾ ਅਜੇ ਮਨਪ੍ਰੀਤ ਦਾ ਹੀ ਹੋਇਆ ਵਾ।
ਮੇਰੇ ਭਰਾ ਦਾ ਪੁੱਛਿਆ ਵਾਲਾ।
ਲੈ ਹੁਣ ਫੋਨ ਕਰਕੇ
ਆ ਫੋਨ ਕਰਕੇ ਲੱਗੀ ਪੁੱਛਣ ਹੁਣ।
ਨਹੀਂ, ਤੂੰ ਓਦਾਂ ਦੱਸ, ਤੇਰਾ ਕਿੰਨੀ ਸਾਲ ਦਾ ਬਰਥ ਆ?
ਨਹੀਂ ਨਹੀਂ, ਆਪਣੇ ਭਰਾ ਨੂੰ ਲੱਗੀ।
ਮੇਰਾ
90 ਵਾਲੀ ਲਾਈਨ 'ਚ ਹੈਗਾ ਤੇਰਾ ਭਰਾ ਕਿ ਨਹੀਂ?
ਹਾਂ।
ਤੇ ਮਾਮੇ, 90 ਵਾਲੇ ਤੇ ਸਾਰੇ 30 'ਚ ਪਹੁੰਚ ਗਏ ਆ।
90 ਵਾਲੇ 35 ਚ ਹੋ ਗਏ ਆ, 25 ਸਾਲ ਚੱਲਣ ਡਈ ਆ।
ਘੱਟੋ ਘੱਟ 30 'ਚ ਤੇ ਹੈਗੇ ਆ ਨਾ।
25 ਤਾਂ ਆ ਹੀ ਹੋ ਗਏ।
25 ਤੇ ਆ ਵਾ।
ਓਏ ਓਏ ਯਾਰ, ਇੱਕ ਮਿੰਟ।
ਅੱਛਾ, ਖਲੋਤੇ ਹੀ ਅਸੀਂ ਕਿਹੜੇ ਬੈਠੇ।
ਸਾਡਾ ਨਾ ਸਾਡੇ ਸਾਰੇ ਭੈਣ ਭਰਾਵਾਂ ਦਾ ਸਾਲ ਸਾਲ ਦੀ ਮਤਲਬ ਫਰਕ ਆ।
ਸੰਨ 2000 ਚ ਹੋਇਆ ਤੇਰਾ ਵੀਰ?
2000 ਚ ਮੇਰੀ ਭੈਣ ਹੋਈ ਆ। ਸਾਰਿਆਂ ਤੋਂ ਛੋਟੀ ਜਿਹੜੀ ਉਹ ਹੋਈ 2002 ਚ।
ਲੈ।
ਫਿਰ
ਕੱਲ 25 ਸਾਲ ਦੋਨੋਂ ਹੋ ਗਏ।
ਬਾਕੀ ਡਾਊਨਲੋਡ ਕੀਤੇ ਸੀਗੇ?
ਭੈਣਾਂ ਬਾਬੇ ਨੇ ਦਿੱਤੇ ਮੰਮੀ ਨੇ।
ਤੇ ਸਾਰਿਆਂ ਨੂੰ ਬਾਬਾ ਹੀ ਦਿੰਦਾ ਵਾ, ਗਾੜੀ ਕਿਹੜੇ ਕਿਸਮਤ ਪੁੜੀ ਚੋਂ ਨਿਕਲਦੇ ਆ।
25 ਸਾਲ ਦੋਨੋਂ ਹੋ ਗਏ ਆ, 25 ਸਾਲ ਦੋਨੋਂ ਹੋ ਗਏ, 2000 ਹੋਈ।
2025।
ਤੇ ਤੂੰ ਕਿੱਦਾਂ 25 ਸਾਲ ਦੀ ਹੋ ਗਈ?
ਭਰਾਵਾ, ਮੈਂ ਨਾ ਐਦਾਂ ਹੀ ਬਸ ਗਿਣਦੀ ਹੁੰਦੀ ਆ, ਮੇਰੇ 25 ਉਮਰ।
ਇਹ ਖਲੋ ਗਈ ਆ, ਉਮਰ ਖਲੋ ਗਈ ਇਹਦੀ।
ਨਹੀਂ ਨਹੀਂ, ਮੈਂ ਮੇਰੀ ਗੱਲ ਸੁਣ।
ਮੇਰਾ ਆਪਣੀ 30 ਸਾਲ ਤੋਂ ਬਾਅਦ ਦੱਸਣ ਨੂੰ ਜੀ ਕਰਦਾ।
ਆਪਾਂ ਉਮਰ ਲੁਕੋ ਕੇ ਕੀ ਕਰਨਾ?
ਆ।
ਅੱਜ ਵੀ ਮਰਨਾ, ਕੱਲ ਨੂੰ ਵੀ ਮਰੇ, ਕੱਲ ਵੀ ਬੁੱਢੇ ਹੋਣਾ, ਪਰਸੋਂ ਬੁੱਢੇ ਹੋਣਾ।
ਨਹੀਂ।
ਉਮਰ ਦੱਸੋ ਕੌਣ ਲੁਕਾਉਂਦੇ ਆ? ਆਪਾਂ ਕਦੀ ਉਮਰ ਨਹੀਂ ਲੁਕਾਈ।
ਤੇ ਹੁਣ ਗੱਲ
ਜਿੰਨੀ ਮਹਾਰਾਜ ਨੇ ਲਿਖੀ ਹੈ ਨਾ, ਉਨੀ ਭੋਗਣੀ।
ਉਹ ਜੇ ਲਿਖਣ ਲਿਖਾਉਣ ਵਾਲੀ ਤੇ ਗੱਲ ਹੀ ਕੋਈ ਨਹੀਂ, ਗੱਲ ਤੇ ਉਮਰ ਦੀ ਚੱਲਣ ਡਈ ਆ।
ਨਹੀਂ, ਨਾਲੇ ਬੀਬੀਆਂ ਨੂੰ ਓਦਾਂ ਵੀ ਆਦਤ ਹੁੰਦੀ ਥੋੜੀ ਲੁਕੋ ਕੇ ਹੀ ਦੱਸਦੀਆਂ।
ਸਹੀ ਗੱਲ ਆ, ਜ਼ਿਆਦੇ ਲੋਕੀ ਨਹੀਂ ਦੱਸਦੀਆਂ। ਅਸੀਂ ਸਰਵਾ ਵੀ ਕਰਨ ਜਾਂਦੇ।
ਨਹੀਂ।
ਜਨਾਨੀ ਦੀ ਉਮਰ ਤੇ ਬੰਦੇ ਦੀ ਤਨਖਾਹ ਨਹੀਂ ਪੁੱਛਣੀ ਚਾਹੀਦੀ। ਜੇ ਕੋਈ ਵੀ ਤੁਹਾਨੂੰ ਪੁੱਛੇ ਨਾ ਕਿ ਤੁਸੀਂ ਕਿੰਨਾ ਕਮਾਉਂਦੇ ਆ, ਹਨਾ, ਕਦੀ ਨਹੀਂ ਦੱਸਣਾ ਚਾਹੀਦਾ। ਅਗਲਾ ਉਸੇ ਹਿਸਾਬ ਨਾਲ ਤੁਹਾਡੀ ਇਮੇਜ ਬਣਾ ਲੈਂਦਾ ਵਾ, ਹਨਾ। ਅੱਜ ਭਾਵੇਂ ਕੋਈ 10,000 ਕਮਾਉਣ ਡਿਆ, ਕੱਲ੍ਹ ਨੂੰ ਕਿਸੇ ਨੇ 20 ਵੀ ਕਮਾ ਲੈਣਾ, ਉਹਦੀ ਇਮੇਜ ਉਹਦੇ ਅਗਲੇ ਦੀ ਅੱਖਾਂ ਵਿੱਚ 10,000 ਵਾਲੀ ਰਹਿਣੀ ਆ। ਇਸ ਲਈ ਕਦੀ ਨਹੀਂ ਕਮਾਈ ਪੁੱਛਣੀ ਚਾਹੀਦੀ।
ਪਤਾ ਕੀ ਗੱਲ ਆ, ਮੈਂ ਤੈਨੂੰ ਦੱਸਦਾ ਵਾਂ।
ਬਸ ਕਿਹਾ ਕਰੋ ਵੀ ਬੜਾ ਵਧੀਆ ਸਰਦਾ ਵਾ, ਰੱਬ ਦੇਣ ਡਿਆ।
ਫੌਜੀ ਛੁੱਟੀ ਨਹੀਂ ਦੱਸਦਾ, ਮੁਲਾਜ਼ਮ ਤਨਖਾਹ ਨਹੀਂ ਦੱਸਦਾ, ਜਨਾਨੀ ਉਮਰ ਨਹੀਂ ਦੱਸਦੀ, ਫੁਕਰਾ ਰਾਹ ਨਹੀਂ ਦੱਸਦਾ।
ਬਸ ਇੰਨਾ ਹੀ।
ਪਟਵਾਰੀ ਭੇਤ ਨਹੀਂ ਦੱਸਦਾ, ਮੁਨਾਫਾ ਸ਼ਾਹ ਨਹੀਂ ਦੱਸਦਾ, ਜਨਮ ਤਰੀਕ ਤਾਂ ਸਾਰੇ ਦੱਸ ਦਿੰਦੇ ਪਰ ਆਖਰੀ ਕੋਈ ਸਾਹ ਨਹੀਂ ਦੱਸਦਾ।
ਸਹੀ।
ਜਨਮ ਤਰੀਕ ਤਾਂ ਸਾਰੇ ਦੱਸ ਦਿੰਦੇ ਪਰ ਆਖਰੀ ਕੋਈ ਸਾਹ ਨਹੀਂ ਦੱਸਦਾ।
ਨਹੀਂ ਦੱਸਦਾ।
ਦੱਸਦਾ ਕੋਈ ਆਖਰੀ ਸਾਹ ਕਦੋਂ ਆ?
ਉਹ ਰੱਬ ਨੂੰ ਪਤਾ।
ਹਾਂ, ਤੇ ਇਹ ਆ ਵੀ ਅਮਰਜੀਤ, ਤੂੰ ਸੁੱਖ ਨਾਲ ਧੁੱਪ ਤੇ ਮੁੜ ਕੇ ਤਕਾਲਾਂ ਪੈ ਚਲੀ, ਜਰਾਬਾਂ ਲਾਹ ਲਾ। ਜਰਾਬਾਂ ਅਜੇ ਪਾਈ ਫਿਰਦੀ ਆ।
ਸਾਰਿਆਂ ਨੇ ਪਾਈਆਂ ਵਾ, ਸਾਰਿਆਂ ਨੇ ਪਾਈਆਂ ਇਕੁਅਲ।
ਪੀ ਲੈ ਪਾਣੀ, ਪੀ ਲੈ, ਪੀ ਲੈ ਘੁੱਟ।
ਇਕੁਅਲ ਪਾਈਆਂ ਜਰਾ।
ਸਾਰੇ ਸਫ਼ਰ ਚੋਂ ਆਏ ਆ ਨਾ, ਠੰਡ ਲੱਗੀ ਆ।
ਨਹੀਂ ਨਹੀਂ, ਉਹ ਪੀਣਾ, ਚਾਹ ਪੀ ਕੇ ਪਾਣੀ ਪੀਣ ਲੱਗੀ ਆ।
ਹਾਏ, ਅਰੇ ਚਾਹ ਤੇ ਮੁੱਕੀ ਨਹੀਂ ਤੇਰੀ ਕੱਪ ਚੋਂ ਖਰਿਆ।
ਉਹਦੇ ਗਲਾ ਬਹਿ ਗਿਆ ਵਾ ਗੱਲਾਂ ਕਰਦੀ ਦਾ।
ਨਹੀਂ, ਦੱਸਾਂ ਗੱਲ ਕੀ ਆ?
ਬੋਤਲ ਪੀ ਗਈ।
ਭੁਲੇਖੇ ਬੜੇ ਆ, ਪਰ ਉਮਰਾਂ ਹੋ ਬੜੀਆਂ ਗਈਆਂ।
ਹਾਂ ਹਾਂ।
ਹੋ ਗਈਆਂ ਵਾ ਅੜੀਏ, ਜੀ ਨਹੀਂ ਕਰਦਾ ਕਹਿਣ ਨੂੰ, 30 ਦੇ ਉੱਤੇ ਹੀ ਆਪਾਂ ਸਾਰੇ ਹੀ।
ਉਮਰਾਂ ਹੋ ਬੜੀਆਂ ਗਈਆਂ ਵਾ।
ਏਦਾਂ ਏਦਾਂ ਹੀ ਆ।
36, 40 ਸਾਲ ਮੇਰੀ ਹੋ ਗਈ ਲੱਗੀ ਹੈ।
ਆਹੋ, 50 ਨਹੀਂ ਹੋ ਗਈ ਤੇਰੀ?
53 ਸਾਲ ਦੀ ਮੇਰੀ ਆ।
40 ਸਾਲ ਤੇ ਪਹੁੰਚ ਗਿਆ ਮੈਂ।
71 ਦਾ ਜਨਮ ਆ ਮੇਰਾ ਲਾਸਟ।
ਸੱਚੀ ਮਨਪ੍ਰੀਤ?
ਲੈ।
ਪਤਾ ਨਹੀਂ, ਇਹਦੇ ਵੀ ਭੁਲੇਖੇ ਹੀ ਆ।
ਭੁਲੇਖਾ ਹੋਣਾ ਵਾ।
ਮੰਮੀ ਸੇਮ ਹੀ ਆ। ਡੈਡੀ ਦਾ ਵੀ 1 ਜਨਵਰੀ ਨੂੰ ਬਰਥਡੇ ਨਾ ਮੰਮੀ।
ਹੈਂ?
ਕਿੰਨੀ ਲੱਗਦੀ ਤੈਨੂੰ?
ਮਨਾਉਂਦੇ ਫਿਰ ਤੁਸੀਂ?
ਮੈਨੂੰ ਲੱਗਦੀ 35 ਕੁ।
ਤੇ ਮਨਾਉਂਦੇ ਕਿਉਂ ਨਹੀਂ ਤੁਸੀਂ? ਮਨਾਇਆ ਕਰੋ।
ਵੱਧ ਵਾ। ਤੇਰੀ 30 ਤੋਂ ਵੱਧ ਆ ਕੁੜੀਏ?
ਹਾਂ।
30 ਪਲੱਸ ਕਿ 40 ਪਲੱਸ ਵਾ?
ਭਾਵੇਂ 50 ਪਲੱਸ ਕਰ ਦੋ।
ਨਹੀਂ, ਉਮਰਾਂ ਬੜੀਆਂ ਹੋ ਗਈਆਂ। ਐਵੇਂ ਭੁਲੇਖੇ ਰਹਿ ਗਏ, ਉਮਰਾਂ ਹੋ ਬੜੀਆਂ।
ਸਹੀ ਗੱਲ ਆ, ਸਾਲ ਝੱਟ ਲੰਘ ਜਾਂਦੇ ਆ।
ਜੱਟੀ ਦਾ ਤੇ ਅੱਗੇ ਹਿਸਾਬ ਲਾ ਲਓ ਆਪੇ।
ਹੈਂ?
ਮੈਂ 91 ਤੇ ਪੈਂਦੇ ਸਾਲ ਜਨਮ ਦਿਨ ਆ ਜਾਂਦਾ ਵਾ ਤੇ ਹਿਸਾਬ ਲਾ ਲਓ ਆਪੇ।
91 ਚ?
91 ਦਾ ਹਾਲ, ਕਿੰਨੀ ਉਮਰ, ਕਿੰਨੀ 32 33 ਸਾਲ ਉਮਰ ਹੋ ਗਈ।
ਤੇ ਹੁਣ ਉਮਰਾਂ ਤੇ ਵਧਣੀਆਂ ਹੀ ਆ।
ਨਹੀਂ, ਉਹ 32, 33, 34 ਹੋ ਗਈ ਫਿਰ ਕਿ 91 ਤੋਂ ਤੇ।
ਕਹਿੰਦੇ ਜਿਹੜਾ ਕੇਕ ਕੱਟਦੇ ਨਾ।
ਨਾ ਕਰ, ਨਾ। 30 ਆ ਮੈਂ।
30 ਅਜੇ, 30 ਦੀ ਅਜੇ। ਸਾਡਾ ਵਿਆਹ ਹੋਇਆ 91 ਸੰਨ ਚ ਤੇ ਉਦੋਂ ਫਿਰ ਤੂੰ ਜੰਮੀ ਹੋਣੀ ਆ।
ਜਿੰਨਾ ਚਿਰ ਮੈਂ ਉਹ ਨਹੀਂ ਨਾ 40ਵਾਂ ਬਰਥ ਨਹੀਂ ਮਨਾ ਲੈਣਾ ਜਨਮ ਦਿਨ।
40 ਸਾਲ ਦਾ।
ਹਾਂ, ਓਨਾ ਚਿਰ ਮੈਂ 30 ਦੀ ਆ।
ਓਨਾ ਚਿਰ 30 ਦੀ ਆ, ਹਾਂ।
ਬ੍ਰੇਕ ਲੱਗ ਗਈ ਆ ਹੁਣ।
ਨਹੀਂ, ਮੈਂ ਤਾਂ ਮਨਪ੍ਰੀਤ ਜਾਣ ਡਿਆ ਹਰਚੋਵਾਲ। ਤੇ ਮੇਰੇ ਡੈਡੀ ਦੀ ਉਹ ਕਲਾਸ ਫੈਲੋ, ਉਹਦੀ ਘਰ ਦੀ ਆ, ਚਾੜ ਲਿਆ ਨੂੰ। ਤੇ ਮੈਂ ਕਿਹਾ ਇੰਨੀ ਕੁ ਉਮਰ ਸਾਡੀ ਹੋ ਗਈ ਆ। ਹਾਏ, ਕੱਲ੍ਹ ਤੂੰ ਜਾਂਦਾ ਫਿਰਦਾ ਨੇ ਹੱਥ।
ਆਹੋ। ਸਾਡੇ ਵਿਆਹ ਨੂੰ ਤਾਂ 25 ਸਾਲ ਹੋਏ ਆ ਹਜੇ। ਤੇ ਕਹਿੰਦੇ ਤੂੰ ਨਿੱਕਾ ਜਿਹਾ ਸੀਗਾ ਸਾਡੇ ਵਿਆਹ ਦੇ ਵਿੱਚ।
ਅੱਛਾ।
ਮੈਂ ਕਿਹਾ ਨਹੀਂ, ਬੜੀ ਉਮਰ ਹੋ ਗਈ ਆ।
ਨਹੀਂ, ਜੇ ਧਿਆਨ ਰੱਖੋ ਨਾ, ਫਿਰ ਤਾਂ ਯਾਦ ਰਹਿੰਦੀ ਆ।
ਨਹੀਂ, ਸਾਡਾ ਹੁਣ 91 ਚ ਵਿਆਹ ਹੋਇਆ ਲਾਸਟ, 21/11/91 ਨੂੰ ਜਿੱਦਾਂ ਹਨਾ, ਤੇ ਤੂੰ ਹੋਈ 12ਵੇਂ ਮਹੀਨੇ ਚ?
ਨਹੀਂ, ਮੈਂ ਜਨਵਰੀ ਚ ਹੋਈ।
ਤੂੰ ਜਨਵਰੀ ਚ?
ਹਾਂ।
ਤੂੰ 92 ਚ ਹੋਈ ਫਿਰ?
ਮੈਂ 3 ਜਨਵਰੀ ਨੂੰ ਹੋਈ ਆ।
91 ਨੂੰ?
ਹਾਏ, ਜਨਵਰੀ ਦੇ ਉਹ 91 ਦੇ ਵਿੱਚ ਜਨਵਰੀ।
91 ਚ, ਅੱਛਾ, ਸਾਡੇ ਫਿਰ ਵਿਆਹ 'ਚ ਤੂੰ 10 ਮਹੀਨਿਆਂ ਦੀ ਹੋ ਗਈ ਸੀ, 11 ਦੀ, ਫਿਰ ਗੱਲ ਕਾਹਦੀ ਆ? ਰਿੜ੍ਹਦੀ ਰੁੜ੍ਹਦੀ ਹੋਣੀ ਸਾਡੇ ਵਿਆਹ 'ਚ।
ਨਹੀਂ ਆਉਂਦੀ ਬਾਹਰ।
ਮੰਮੀ ਦਾ ਵਿਆਹ ਉਦੋਂ ਹੋਇਆ ਸੀ ਜਦੋਂ ਹੜ੍ਹ ਆਇਆ ਸੀਗਾ ਇੱਥੇ ਬਿਆਸ ਵਿੱਚ, 88 ਚ।
88 ਚ।
88 ਚ ਆਏ ਹੜ੍ਹ।
ਅੰਕਲ ਜੀ ਕਹਿੰਦੇ ਕਿੱਡੀ ਆਪਾਂ ਕਰਤੂਤ ਕਰਨੇ, ਸਾਡੇ ਮੂੰਹ ਦਾ ਕੇਕ।